ਹਾਂਜੀ ਸਰ, ਜਿਹੜੇ ਸਰਕਾਰ ਵੱਲੋਂ ਜਿਹੜੇ ਤੁਹਾਨੂੰ ਅਹੁਦੇ ਦਿੱਤੇ ਗਏ ਨੇ ਯੂਥ ਦੇ, ਜਿੱਦਾਂ ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿ ਜਿੱਦਾਂ ਪੰਜਾਬ ਸਰਕਾਰ ਵੱਲੋਂ ਜਿੱਦਾਂ ਹੁਣ ਮੈਨੂੰ ਹਲਕਾ ਕੋਆਰਡੀਨੇਟਰ ਯੂਥ ਦਾ ਲਾਇਆ ਹੋਇਆ ਵਾ, ਤੇ ਸਰਕਾਰ ਵੱਲੋਂ ਬਕਾਇਦਾ ਸਾਨੂੰ ਹਦਾਇਤਾਂ ਵੀ ਬਹੁਤ ਦਿੱਤੀਆਂ ਗਈਆਂ ਵਾ ਕਿ ਜਾ ਕੇ ਹੁਣ ਪਿੰਡਾਂ ਵਿੱਚ ਜਿੱਦਾਂ ਹੜ੍ਹ ਆਏ ਹੋਏ ਸੀ, ਇਹਨਾਂ ਦਾ ਸਰਵੇ ਕਰਨਾ ਵਾ, ਜੋ ਪਿੰਡਾਂ ਵਿੱਚ ਨਾਲ ਸਾਫ਼ ਸਫਾਈ ਨਾਲ ਹੈ ਉਹਨਾਂ ਦੇ ਨਾਲ ਜਾ ਕੇ ਵਰਕ ਕਰਾਉਣਾ ਵਾ, ਤੇ ਹੋਰ ਵੀ ਕਾਫੀ ਜਿੱਦਾਂ ਕੰਮ ਆ ਕਿ ਪਹਿਲ ਦੇ ਆਧਾਰ ਤੇ ਜਿਹੜਾ ਸਾਡਾ ਯੂਥ ਦਾ ਮੇਨ ਮਤਲਬ ਹੈਗਾ ਵਾ ਕਿ ਬੱਚਿਆਂ ਨੂੰ ਨਸ਼ੇ ਮੁਕਤ ਕਰਨਾ, ਪਿੰਡਾਂ ਵਿੱਚ ਗਰਾਊਂਡਾਂ ਦੇਣੀਆਂ, ਖੇਡਾਂ ਦਾ ਸਮਾਨ ਦੇਣਾ। ਤੇ ਜਿੱਦਾਂ ਜਿੱਦਾਂ ਹੁਣ ਸਾਨੂੰ ਸਰਕਾਰ ਹਦਾਇਤ ਦਿੰਦੀ ਜਾਂਦੀ ਹੈ, ਜਿੱਦਾਂ ਇਹ ਪਿੰਡਾਂ ਵਿੱਚ ਕਲੱਬ ਰਜਿਸਟਰ ਕਰਵਾਉਣੇ ਸ਼ੁਰੂ ਕੀਤੇ ਹੋਏ ਆ, ਜਿੱਦਾਂ ਜਿੱਦਾਂ ਸਾਡੇ ਕਲੱਬ ਰਜਿਸਟਰ ਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਵੈਰੀਫਿਕੇਸ਼ਨ ਕਰਕੇ ਤੇ ਉਹਨਾਂ ਨੂੰ ਓਪਨ ਕਰ ਰਹੇ ਆ ਕਿ ਪਿੰਡਾਂ ਵਿੱਚ ਗਰਾਊਂਡਾਂ ਤੇ ਖੇਡਾਂ ਦਾ ਸਮਾਨ ਛੇਤੀ ਤੋਂ ਛੇਤੀ ਪਹੁੰਚਾਵਾਂਗੇ।
ਕਿੰਨੇ ਕੁ ਜਿਹੜੇ ਕਲੱਬ ਤੁਸੀਂ ਜਿੱਦਾਂ ਹੁਣ ਬਣਾ ਚੁੱਕੇ, ਜਿੱਦਾਂ ਏਰੀਆ ਦੀ ਗੱਲ ਕਰੀਏ ਤਾਂ?
ਇਸ ਟਾਈਮ ਜਿਹੜੇ ਕਿ ਮੇਰੇ ਕੋਲ ਲਿਸਟਾਂ ਘੱਟੋ ਘੱਟ ਵੀ ਇੱਕ ਸੌ ਵੀਹ ਪਿੰਡਾਂ ਦੀਆਂ ਪਹੁੰਚ ਚੁੱਕੀਆਂ ਵਾ ਜੀ।
ਠੀਕ।
ਤੇ ਜਿਹੜੀਆਂ ਲਿਸਟਾਂ ਮੇਰੇ ਕੋਲ ਪਹੁੰਚੀਆਂ ਹੋਈਆਂ ਪਿੰਡਾਂ ਦੇ ਵਿੱਚ, ਜਿਹੜੇ ਯੂਥ ਦੇ ਮੁੰਡੇ ਸੀ, ਇੱਕੀ ਮੈਂਬਰੀ ਕਮੇਟੀ ਨਾਲ ਤਿਆਰ ਕਰ ਰਹੇ ਆ, ਉਹ ਲਿਸਟਾਂ ਪਹੁੰਚ ਚੁੱਕੀਆਂ ਵਾ। ਤਾਂ ਉਹੀ ਹੀ ਅਸੀਂ ਹੁਣ ਉਹਨਾਂ ਦੇ ਕਲੱਬ ਇੱਕ ਸੌ ਵੀਹ ਤੀਹ ਪਿੰਡਾਂ ਜਿਨ੍ਹਾਂ ਦੇ ਪਹੁੰਚੇ ਹੋਏ ਆ, ਉਹਨਾਂ ਦੇ ਸਾਰੇ ਕਲੱਬ ਰਜਿਸਟਰ ਕਰਾਂਗੇ। ਪਹਿਲੋਂ ਸਰਕਾਰਾਂ ਆਉਂਦੀਆਂ ਸੀ, ਇਹ ਜਿਹੜੇ ਕਲੱਬ ਵੱਧ ਤੋਂ ਵੱਧ ਮੰਨ ਲਓ ਜੇ ਹੁਣ ਸਾਡਾ ਇੱਕ ਹਲਕਾ ਸੀ, ਇੱਕ ਹਲਕੇ ਦੇ ਵਿੱਚ ਪੰਦਰਾਂ ਜਾਂ ਵੀਹ ਕਲੱਬ ਰਜਿਸਟਰ ਹੁੰਦੇ ਸੀ, ਤੇ ਹੁਣ ਅਸੀਂ ਇੱਦਾਂ ਨਹੀਂ, ਸਾਡੀ ਸਰਕਾਰ ਦੀ ਸੋਚ ਹੈ ਕਿ ਹਰੇਕ ਪਿੰਡ ਦੇ ਵਿੱਚ ਇੱਕ ਕਲੱਬ ਜ਼ਰੂਰ ਰਜਿਸਟਰਡ ਹੋਣਾ ਚਾਹੀਦਾ ਵਾ। ਹਰੇਕ ਪਿੰਡਾਂ ਦੇ ਵਿੱਚ ਇੱਕ ਕਲੱਬ ਰਜਿਸਟਰ ਕਰਾਂਗੇ ਤੇ ਬੱਚਿਆਂ ਨੂੰ ਖੇਡਾਂ ਵੱਲ ਧਿਆਨ ਜਿਹੜਾ ਵਧੇ।
ਜਿੱਦਾਂ ਤੁਸੀਂ ਕਲੱਬ ਦੀ ਗੱਲ ਕੀਤੀ, ਉਹਦੇ ਵਿੱਚ ਕਿੰਨੇ ਕੁ ਮੈਂਬਰ, ਜਿਹੜੇ ਮੈਂਬਰਾਂ ਦੀ ਜਿਹੜਾ ਗਠਨ ਹੁੰਦਾ ਵਾ, ਕਿੰਨੀ ਕੁ ਜਿੱਦਾਂ ਹੁਣ ਮੁ- ਮੁੰਡੇ ਨੌਜਵਾਨ ਯੰਗ ਜਿਹੜੇ ਜੁੜਦੇ ਪਏ ਨੇ ਜਿੱਦਾਂ ਕਿ?
ਦੇਖੋ ਜੀ, ਇਸ ਟਾਈਮ ਜਿਹੜੇ ਕਿ ਉਮਰ ਜਿਹੜੀ ਆ ਹੈਗੀ ਪੰਦਰਾਂ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਆ, ਤੇ ਯੰਗ ਮੁੰਡੇ ਬਹੁਤ ਆ, ਉਹਨਾਂ ਦੇ ਨਾਲ ਇੱਕੀ ਮੈਂਬਰੀ ਕਮੇਟੀ ਸਾਡੀ ਬਣਦੀ ਆ। ਇੱਕੀ ਮੈਂਬਰੀ ਨਾਲ ਜਿਹੜਾ ਸਾਡਾ ਕਲੱਬ ਰਜਿਸਟਰਡ ਹੁੰਦਾ ਵਾ, ਤੇ ਉਹ ਜਿਹੜੇ ਕਿ ਕਾਫੀ ਪਿੰਡਾਂ ਦੇ ਸਾਡੇ ਕੋਲ ਪਹੁੰਚ ਗਏ, ਅਸੀਂ ਹੁਣ ਉਹ ਛੇਤੀ ਤੋਂ ਛੇਤੀ ਕਲੱਬ ਰਜਿਸਟਰ ਕਰਵਾ ਦਿੰਦੇ।
ਇਸ ਉਪਰਾਲੇ ਨੂੰ ਦੇਖਦੇ ਹੋਏ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜਿੱਦਾਂ ਕਿ?
ਦੇਖੋ ਜੀ, ਇਸ ਟਾਈਮ ਪਹਿਲੀ ਸਰਕਾਰ ਇਹ ਆਈ ਆ ਜਿਹੜਾ ਕਿ ਨੌਜਵਾਨਾਂ ਵੱਲ ਉਹਨਾਂ ਦਾ ਧਿਆਨ ਆ ਕਿ ਜਿਹੜਾ ਯੂਥ ਆ ਉਹਨੂੰ ਉੱਚਾ ਚੱਕਿਆ ਜਾਵੇ, ਕਿ ਜਿਹੜਾ ਨਸ਼ੇ ਵੱਲ ਅ, ਲੱਗੇ ਹੋਏ ਆ ਤੇ ਉਹ ਥੋੜਾ ਕੈਸਟ ਘਟਣਾ। ਪਰ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਆ ਕਿ ਹੁਣ ਜਿੱਦਾਂ ਹੁਣ ਹੜ੍ਹ ਆਏ ਸੀ ਕਿ ਰੌਲਾ ਇਹ ਜ਼ਿਆਦਾ ਕਿ ਆਪਣਾ ਪੰਜਾਬ ਸਾਰਾ ਨਸ਼ੇ ਵਿੱਚ ਲੱਗ ਗਿਆ, ਪਰ ਇਸ ਟਾਈਮ ਨੌਜਵਾਨਾਂ ਨੇ, ਯੂਥ ਨੇ ਇਹ ਵੀ ਸਾਬਤ ਕੀਤਾ ਕਿ ਇਹ ਸਾਨੂੰ ਇਕੱਲਾ ਨਸ਼ਿਆਂ ਦੇ ਵਿੱਚ ਬਦਨਾਮ ਨਾ ਕਰੋ, ਅਸੀਂ ਹਿੰਮਤ ਮਾਰ ਕੇ ਲੋਕਾਂ ਦੀ ਸੇਵਾ ਵੀ ਕਰਦੇ ਹਾਂ ਤੇ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਦੇ ਹਾਂ।
ਇਹ ਸਰ ਜੀ, ਜੇ ਹਲਕਾ ਭੁਲੱਥ ਦੇ ਕੁਝ ਸੜਕਾਂ ਦੀ ਅਸੀਂ ਗੱਲ ਕਰੀ ਤਾਂ ਹੁਣ ਥੋੜਾ ਟਾਈਮ ਹੀ ਹੋਇਆ, ਘੁੰਮਣ ਸਾਹਿਬ ਨੇ ਸਾਨੂੰ ਦੱਸਿਆ ਕਿ ਨਡਾਲਾ ਤੋਂ ਢਿਲਵਾਂ ਰੋਡ ਦਾ ਜਿਹੜਾ ਕੰਮ ਸ਼ੁਰੂ ਹੋ ਚੁੱਕਾ ਸਰਕਾਰ ਵੱਲੋਂ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ ਜੀ, ਇਹ ਜਿਹੜੇ ਆਪਣੇ ਨਡਾਲਾ ਤੋਂ ਢਿਲਵਾਂ ਵਾਲੀ ਜਿਹੜੀ ਸੜਕ ਆ, ਇਹ ਹੁਣ ਕੰਮ ਸ਼ੁਰੂ ਹੋ ਚੁੱਕਾ ਵਾ, ਸਾਡੇ ਹਲਕਾ ਇੰਚਾਰਜ ਸਾਹਿਬ ਕਰ ਗਏ ਸ਼ੁਰੂ, ਉਦਘਾਟਨ ਕਰ ਗਏ। ਹੁਣ ਨਾਲ ਹੀ ਇੱਕ ਆਪਣਾ ਸੁਭਾਨਪੁਰ ਤੋਂ ਨਡਾਲੇ ਦੀ ਸੜਕ ਆ, ਉਹਦਾ ਵੀ ਕੰਮ ਬਸ ਛੇਤੀ ਸ਼ੁਰੂ ਹੋਣ ਵਾਲਾ ਵਾ। ਕਿ ਜਿਹੜੀਆਂ ਸਾਡੇ ਹਲਕੇ ਭੁਲੱਥ ਦੇ ਵਿੱਚ ਸੜਕਾਂ ਪੈਂਦੀਆਂ ਵਾ, ਜੋ ਕੰਮ ਰਹਿੰਦੇ ਪੈਂਡਿੰਗ ਰਹਿੰਦੇ ਸੀ, ਜੋ ਪਿਛਲੀਆਂ ਸਰਕਾਰਾਂ ਨਹੀਂ ਕਰਾ ਸਕਦੀਆਂ, ਉਹ ਅਸੀਂ ਹੁਣ ਛੇਤੀ ਤੋਂ ਛੇਤੀ ਕਰਾਵਾਂਗੇ।
ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਰਕਾਰ ਦੀ?
ਦੇਖੋ ਜੀ, ਇਹ ਤਾਂ ਲੋਕਾਂ ਤੇ ਡਿਪੈਂਡ ਆ ਜੀ। ਹੁਣ ਦੇਖੋ ਜੀ, ਤੁਹਾਨੂੰ ਸਾਹਮਣੇ ਆ ਕਿ ਕਿੱਦਾਂ ਵਿਕਾਸ ਹੋਣ ਡਿਆ ਵਾ, ਸੜਕਾਂ ਬਣ ਰਹੀਆਂ, ਹੋਰ ਵੀ ਵਿਕਾਸ ਕਈ ਅ, ਕਰ ਰਹੇ ਆ। ਕਿ ਇਹ ਸਰਕਾਰ ਵੀ ਜਿਹੜਾ ਕੰਮ ਕਰਦੀ ਆ, ਬਹੁਤ ਵਧੀਆ ਕੰਮ ਕਰ ਰਹੀ ਆ, ਕਿ ਜਿਹੜਾ ਕਿ ਪੰਜਾਬ ਨੂੰ ਆਪਣੇ ਡਿਵੈਲਪਮੈਂਟ ਦੇ ਵਿੱਚ ਲਿਆਉਣਾ ਚਾਹੁੰਦੀ ਹੈ ਕਿ ਛੇ ਛੇ ਪਿੰਡ ਜਿਹੜੇ ਵਧੀਆ ਤਰੀਕੇ ਨਾਲ ਤਾਂਹ ਨੂੰ ਉੱਠਣ।
ਗੋਰਾ ਜੀ, ਇੱਕ ਲੋਕਾਂ ਦਾ ਕਹਿਣਾ ਹੈ ਕਿ ਨਡਾਲੇ ਦੇ ਵਿੱਚ ਸੀਵਰੇਜ ਦੀ ਬੜੀ ਸਮੱਸਿਆ ਸੀ, ਜੋ ਕਿ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਸੀਵਰੇਜ ਦਾ ਕੰਮ ਸ਼ੁਰੂ ਕਰਾਇਆ, ਉਹ ਉਹਨੂੰ ਕਿੱਦਾਂ ਦੇਖਦੇ ਹੋ ਕਿੱਦਾਂ?
ਦੇਖੋ ਜੀ, ਇਹ ਸਭ ਤੋਂ ਵੱਡੀ ਜਿਹੜੀ ਨਡਾਲੇ ਦੀ ਸਮੱਸਿਆ ਸੀ, ਹਲਕਾ ਇੰਚਾਰਜ ਸਾਹਿਬ ਤੋਂ ਪਹਿ- ਅਹ ਜਿਹੜਾ ਕਿ ਅੱਜ ਤੋਂ ਛੇ ਮਹੀਨੇ ਸਾਲ ਦੇ ਵਿੱਚ ਪਹਿਲੋਂ ਉਹਨਾਂ ਨੇ ਉਦਘਾਟਨ ਕਰਕੇ ਜਿਹੜਾ ਸੀਵਰੇਜ ਦਾ ਜਿਹੜਾ ਕੰਮ ਉਹ ਸ਼ੁਰੂ ਕਰਵਾ ਦਿੱਤਾ ਵਾ। ਬਸ ਥੋੜ੍ਹਾ ਹੋਰ ਸਮੇਂ ਤੱਕ ਇਹ ਜਿਹੜਾ ਕਿ ਕੰਮ ਕੰਪਲੀਟ ਹੋ ਜਾਊਗਾ, ਕਿ ਜਿਹੜਾ ਕਿ ਨਡਾਲੇ ਦੇ ਲੋਕਾਂ ਨੂੰ ਜਿਹੜੀ ਪਾਣੀ ਦੀ ਪਾਣੀ ਰੁਕ ਜਾਂਦਾ, ਗੰਦੇ ਪਾਣੀ ਦੀ ਸਮੱਸਿਆ ਆਉਂਦੀ ਸੀ, ਉਹ ਠੀਕ ਹੋ ਜੂਗੀ ਛੇਤੀ ਤੋਂ ਛੇਤੀ।
ਅੱਜ ਜਿਹੜੇ ਸੱਜਣ ਬੇਲੀ ਨਾਲ ਤੁਹਾਡੇ ਖੜੇ, ਪਾਉਂਗਾ ਚਾਨਣਾ ਇਹਨਾਂ ਦੇ ਬਾਰੇ ਥੋੜਾ ਬਹੁਤਾ ਦੱਸੋ ਸਾਨੂੰ ਥੋੜ੍ਹਾ।
ਦੇਖੋ ਜੀ, ਹਾਂਜੀ, ਇਹ ਸਾਡੇ ਹੈਗੇ ਜੀ ਮਸੂਰਵਾਲ ਤੋਂ ਸਾਡੇ ਬਲਾਕ ਕੋਆਰਡੀਨੇਟਰ ਮਨਦੀਪ ਸਿੰਘ ਆ ਜੀ, ਤੇ ਸਾਡੇ ਸੰਦੀਪ ਸਿੰਘ ਜੀ ਨਡਾਲਾ ਤੋਂ ਡਾਕਟਰ ਸਾਹਿਬ ਆ ਬਲਾਕ ਕੋਆਰਡੀਨੇਟਰ, ਤੇ ਪਰਮਿੰਦਰ ਸਿੰਘ ਸੰਗਰਾਵਾਂ ਤੋਂ ਬਲਾਕ ਕੋਆਰਡੀਨੇਟਰ ਆ। ਅੱਜ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਿੱਦਾਂ ਹੜ੍ਹ ਜਿਹਨਾਂ ਇਹ ਉਹਨਾਂ ਦਾ ਸਰਵੇ ਕਰਨ ਗਏ ਸੀ, ਉਹਨਾਂ ਦੇ ਨਾਲ ਹਲਕਾ ਸਾਹਿਬ ਦੇ ਨਾਲ ਥੋੜ੍ਹੇ ਪਿੰਡਾਂ ਵਿੱਚ ਜੋ ਕਰਨ ਵਾਲੇ ਕੰਮ ਸੀ, ਸਾਫ਼ ਸਫਾਈ ਸੀ, ਫਾਇਰਿੰਗ ਕਰਨ ਵਾਲੀ ਸੀ, ਤੇ ਉਹ ਸਾਰੇ ਉੱਥੇ ਕਰ ਰਹੇ ਸੀ।
ਹਾਂਜੀ, ਸੁਣ ਚ ਆ ਰਿਹਾ ਕਹਿੰਦੇ ਸਮੱਗਰੀ ਵੀ ਦਿੱਤੀ ਗਈ ਤੁਹਾਡੇ ਵੱਲੋਂ, ਜਿੱਦਾਂ ਘੁੰਮਣ ਸਾਹਿਬ ਹੋਣਾ ਦੀ ਯੋਗ ਅਗਵਾਈ ਨੇ।
ਹਾਂਜੀ, ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਵਾਂ ਤੇ ਸਰਕਾਰ ਵੱਲੋਂ ਨਾ ਜਿਹੜੇ ਕਿ ਹੜ੍ਹ ਪੀੜਤਾਂ ਵਾਸਤੇ ਅੱਜ ਸਮਾਨ ਉੱਥੇ ਲੈ ਗਿਆ ਸੀ, ਉਹਨਾਂ ਨੂੰ ਵੰਡਿਆ ਵੀ ਆ।
ਹੜ੍ਹ
ਤੇ ਬਾਕੀ ਜਿਹੜਾ ਕਿ ਹੋਰ ਵੀ ਜਿਹੜੇ ਉਹਨਾਂ ਦੇ ਬੀਡੀਓ ਸਾਹਿਬ ਨੂੰ ਨਾਲ ਲੈ ਕੇ ਆਏ, ਜਿਹੜੇ ਘਰਾਂ ਦੀ ਹਾਲਤ ਖਰਾਬ ਹੋਈ ਪਈ ਆ, ਉਹਨਾਂ ਦਾ ਸਰਵੇ ਕਰਾਇਆ ਕਿ ਛੇਤੀ ਛੇਤੀ ਜਿਹੜੇ ਉਹਨਾਂ ਦੇ ਮਕਾਨਾਂ ਨੂੰ ਸਹੀ ਤਰੀਕੇ ਨਾਲ ਬਣਾਇਆ ਜਾਵੇ।
ਕੀ ਕਹਿਣਾ ਚਾਹੋਗੇ ਪੰਜਾਬ ਦੀ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇ ਦਿਓ, ਮਾਨ ਸਾਹਿਬ ਦੀ ਸੋਚ ਨੂੰ ਕਿੱਦਾਂ ਦੇ ਦਿਓ, ਉਹਦੇ ਬਾਰੇ ਚਾਨਣਾ ਪਾਓ।
ਪਹਿਲਾਂ ਤਾਂ ਮੈਂ ਆਪਣੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹਰਪ੍ਰੀਤ ਜੀ ਜਿਹੜਾ ਸਵਾਲ ਪੁੱਛਿਆ, ਸਾਢੇ ਤਿੰਨ ਸਾਲਾਂ ਦੇ ਵਿੱਚ ਮਾਨ ਸਰਕਾਰ ਵੱਲੋਂ ਕਿਸੇ ਵੀ ਕੰਮ ਨੂੰ ਪਿੱਛੇ ਨਹੀਂ ਕੀਤਾ ਗਿਆ, ਹਰ ਕੰਮ ਪਹਿਲ ਦੇ ਆਧਾਰ ਤੇ ਕੀਤਾ ਗਿਆ। ਤੁਹਾਨੂੰ ਵੀ ਪਤਾ ਕਾਫੀ ਟਾਈਮ ਤੋਂ ਜਿਹੜੇ ਕੰਮ ਰੁਕੇ ਹੋਏ ਸੀਗੇ, ਉਹ ਜੰਗੀ ਪੱਧਰ ਤੇ ਉਹਨਾਂ ਨੇ ਸ਼ੁਰੂ ਕੀਤੇ ਆ। ਹੁਣ ਥੋੜਾ ਟਾਈਮ ਤਾਂ ਲੱਗੇਗਾ ਡਿਵੈਲਪਮੈਂਟ ਨੂੰ। ਜੇ ਅਸੀਂ ਕਹੀਏ ਵੀ ਦੋ ਤਿੰਨਾਂ ਸਾਲਾਂ ਦੇ ਵਿੱਚ ਆਪਾਂ ਹਨੇਰੀ ਲਿਆ ਦੀ, ਉਹ ਤਾਂ ਮੁਸ਼ਕਲ ਆ, ਪਰ ਇਹ ਆ ਹੌਲੀ ਹੌਲੀ ਸਾਰਾ ਕੰਮ ਲਾਈਨ ਤੇ ਆ ਜਾਏਗਾ। ਆਪਾਂ ਨਡਾਲੇ ਦੀ ਗੱਲ ਕਰੀਏ, ਅੱਜ ਤੱਕ ਇੱਥੇ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਸੀਗੀ, ਉਹ ਆਪਣੇ ਘੁੰਮਣ ਸਾਹਿਬ ਦੀ ਅਗਵਾਈ ਹੇਠ ਉਹ ਵੀ ਜਿਹੜੀ ਸਮੱਸਿਆ ਦਾ ਹੱਲ ਨਿਕਲ ਗਿਆ ਵਾ। ਥੋੜੇ ਟਾਈਮ ਦੇ ਵਿੱਚ ਵਿੱਚ ਲੋਕਾਂ ਨੂੰ ਸੀਵਰੇਜ ਦੇ ਪਾਣੀ ਤੋਂ ਜਿਹੜਾ ਹੈਗਾ ਮੁਸ਼ਕਲਾਂ ਆ ਰਹੀਆਂ ਸੀ, ਉਹ ਦੂਰ ਹੋ ਜਾਣਗੀਆਂ। ਤੇ ਪੀਣ ਵਾਲਾ ਪਾਣੀ ਉਹ ਵੀ ਹਰ ਘਰ ਦੇ ਵਿੱਚ ਪਹੁੰਚ ਰਿਹਾ ਵਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹ ਮੰਨਦੇ ਆ ਵੀ ਲੋਕਾਂ ਨੂੰ ਥੋੜੀ ਜੀ ਬਰਸਾਤਾਂ ਕਰਕੇ ਖੱਜਲ ਖਰਾਬੀ ਜ਼ਰੂਰ ਹੋਈ ਆ, ਪਰ ਉਹ ਵੀ ਆਪਾਂ ਜਲਦ ਤੋਂ ਜਲਦ ਠੀਕ ਕਰਵਾਵਾਂਗੇ।
ਸੜਕਾਂ ਬਾਰੇ ਕੀ ਕਹਿਣਾ ਤੁਹਾਡਾ?
ਸੜਕਾਂ ਹੁਣ ਜਿਵੇਂ ਤੁਹਾਨੂੰ ਪਤਾ ਲੱਗਾ ਹੀ ਆ ਵੀ ਢਿਲਵਾਂ ਤੋਂ ਨਡਾਲੇ ਵਾਲੀ ਸੜਕ ਦਾ ਕੰਮ ਸ਼ੁਰੂ ਹੋ ਗਿਆ ਹੈ ਤੇ ਬਹੁਤ ਜਲਦ ਸੁਭਾਨਪੁਰ ਤੋਂ ਨਡਾਲੇ ਵਾਲੀ ਸੜਕ ਦਾ ਵੀ ਕੰਮ ਸ਼ੁਰੂ ਹੋ ਰਿਹਾ ਵਾ।
ਹੂੰ।
ਤੇ ਸਾਡੀ ਲੋਕਾਂ ਨੂੰ ਬੇਨਤੀ ਆ, ਥੋੜਾ ਜਿਹਾ ਕੋਆਪਰੇਟ ਕਰੋ ਸਾਡੇ ਨਾਲ। ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦੀ ਕੋਈ ਵੀ ਆਪਾਂ ਕੰਮ ਦੇ ਪ੍ਰਤੀ ਸ਼ਿਕਾਇਤ ਨਹੀਂ ਆਉਣ ਦੇਵਾਂਗੇ, ਇਸ ਲਈ ਆਪਾਂ ਵਚਨਬੱਧ ਹਾਂ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।